ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਨਵੇਂ ਵਲੌਗ 'ਚ ਸਵਾਗਤ ਹੈ। ਤੇ ਆਪਾਂ ਚੱਲੇ ਆ ਗੁਰਦੁਆਰੇ ਠੰਡਾ ਬੁਰਜ ਮੱਥਾ ਟੇਕਣ, ਤੇ ਮੁੰਡੇ ਬਾਹਰ ਨਿਕਲੀ ਜਾਂਦੇ ਆ। ਤੇ ਗਲਾ ਫੇਰ ਬੈਠ ਗਿਆ ਥੋੜਾ ਜਿਹਾ, ਇੱਕ ਨਿਕਲ ਪਿਆ। ਉਹ ਆ ਜਾਓ ਯਾਰ। ਆਹ ਵੇਖੋ ਮੁੰਡੇ ਯਾਰ ਨਿਕਲੀ ਜਾਂਦੇ ਆ। ਤੇ ਰਾਤੀ ਆਪਾਂ ਸੌ ਗਏ ਸੀ ਤੇ ਟਰੈਕਟਰ ਮੁੰਡਿਆਂ ਨੇ ਇੱਥੇ ਲਾਇਆ ਹਨਾ, ਸਹੀ ਹੈ ਜੀ। ਆਪਾਂ ਰੁਕੇ ਆਮ ਖਾਸ ਬਾਗ ਕੋਲੇ, ਤੇ ਬਾਕੀ ਸਹੀ ਹੈ। ਤੇ ਮੁੰਡੇ ਹਰ ਦੋ ਤੇ ਪਿੱਛੇ ਆਉਂਦੇ ਪਏ ਆ, ਤੇ ਬਾਕੀ ਚੱਲਦੇ ਆ ਤੇ ਮਿਲਦੇ ਆ ਅੱਗੇ। ਹਜੇ ਲੰਗਰ ਵੀ ਖਾਣਾ। ਟਾਈਮ ਕਿੰਨਾ ਹੋ ਗਿਆ? ਟਾਈਮ ਆਪਾਂ ਚੱਲੇ ਆ ਫਿਰ, ਬਾਕੀ ਕੁਝ ਮੁੰਡੇ ਪਹਿਲਾਂ ਹੋਏ ਸੀ, ਆਪਾਂ ਰੁਕੇ ਸੀ, ਤੇ ਬਾਕੀ ਮਿਲਦੇ ਆ ਉੱਥੇ ਜਾ ਕੇ। ਸਵਾ ਗਿਆਰਾਂ ਹੋ ਗਏ ਤੇ ਆਪਾਂ ਨੂੰ ਲੇਟ ਹੋ ਜੂਗੀ ਸ਼ਾਇਦ। ਸੰਗਤ ਬਹੁਤ ਆ, ਤੇ ਚਲੋ ਮਿਲਦੇ ਆ। ਲੋ ਮਿੱਤਰੋ, ਤੇ ਚੱਲ ਪਏ ਆਪਾਂ ਤੇ ਗੁਰਦੁਆਰੇ ਮੱਥਾ ਟੇਕਣ। ਤੇ ਅੱਜ ਫੇਰ ਟ੍ਰੈਫਿਕ ਲੱਗ ਗਿਆ। ਰਾਤ ਆਪਾਂ ਵੀ ਇਸੇ ਟ੍ਰੈਫਿਕ 'ਚ ਸੀਗੇ। ਆਪਾਂ ਰਾਤ ਲੱਗੇ ਸੀ ਅੱਠ ਵਜੇ ਤੋਂ ਸਵੇਰ ਤਿੰਨ ਵਜੇ ਤੱਕ ਜਾਂ ਬਾਹਰ ਨਿਕਲੇ, ਤੇ ਹੁਣ ਆਪਾਂ ਮੁੰਡੇ ਵੱਧ ਗਏ ਆ। ਤੇ ਇੱਕ ਆਪਣੇ ਕਰਨ ਤੇ ਲਾਡੀ, ਸੰਦੀਪ, ਪ੍ਰਿੰਸ, ਸਾਜਨ ਤੇ ਪ੍ਰਿੰਸ, ਦੋ ਪ੍ਰਿੰਸ ਹੋ ਗਏ ਹਨਾ। ਤੇ ਬਾਕੀ ਚਲੋ ਯਾਰ, ਟ੍ਰੈਫਿਕ ਕਾਫੀ ਜ਼ਿਆਦਾ ਲੱਗਦਾ ਤੇ ਪਾਰਕਿੰਗ ਕਿਉਂਕਿ ਇੱਥੇ ਯਾਰ ਇੱਦਾਂ ਲੱਭਣੀ ਪੈਂਦੀ ਹੈ, ਦੂਰ ਹੁੰਦੀ ਨਾ, ਬਾਹਰ ਕੋਈ ਨਹੀਂ ਲਾਣਾ ਚਾਹੁੰਦਾ। ਜਿਵੇਂ ਆਪਾਂ ਸਾਰੇ ਕਹਿੰਦੇ ਲਾਗੇ ਹੀ ਹੋਵੇ, ਸਹੀ ਹੈ। ਤੇ ਚਲੋ ਕੋਈ ਨਾ। ਤੇ ਮੁੰਡੇ ਕਹਿੰਦੇ ਆਟੋ ਕਰ ਲਈਏ, ਤੇ ਚਲੋ ਮਿਲਦੇ ਆ ਅੱਗੇ। ਟ੍ਰੈਫਿਕ ਕਾਫੀ ਹੈ ਤੇ ਬਾਕੀ ਮਿਲਦੇ ਆ ਅੱਗੇ ਜਾ ਕੇ। ਹੂੰ ਬੋਲੋ ਕਹਿ ਹੌਲੀ ਜਿਹੀ।
ਮੈਂ ਟੱਟੀ ਦਾ ਪ੍ਰੋਗਰਾਮ ਬਣਾਉ।
ਯਾਰ ਗੱਲਾਂ ਕਿਵੇਂ ਕਰਨਾ ਹੀ ਓਏ, ਟੱਟੀ ਨਹੀਂ ਕਰਨੀ।
ਚੱਲ ਚੱਲ, ਸਾਰੀ ਸਾਰੀ ਸਾਰੀ।
ਤੇ ਚਲੋ ਚੱਲਦੇ ਆ, ਟ੍ਰੈਫਿਕ ਬਹੁਤ ਆ ਬਈ ਯਾਰ। ਹੂੰ ਤੇ ਚਲੋ ਮਿੱਤਰੋ, ਮਿਲਦੇ ਆ ਅੱਗੇ ਜਾ ਕੇ। ਲਓ ਮਿੱਤਰੋ, ਤੇ ਮੁੰਡੇ ਖੀਰ ਖਾਣ ਲੱਗ ਗਏ ਤੇ ਪੂਰੀ ਲਾਈਨ ਹੈ। ਲੈ ਚਲੋ ਮਿਲਦੇ ਆ ਅੱਗੇ। ਮਿੱਤਰੋ, ਤੇ ਆ ਗਿਆ ਪ੍ਰਸ਼ਾਦਾ ਛਕਣ ਤੇ ਅਸੀਂ ਦੋਨਾਂ ਇੱਕੋ ਪਲੇਟ ਲਈ ਹੈ, ਕਰਨ ਤੇ ਮੈਂ। ਤੇ ਅੱਗੇ ਲਾਡੀ ਤੇ ਸੰਦੀਪ ਤੇ ਪਰਾਂ ਤਿੰਨ ਜਣੇ, ਉਹਨਾਂ ਕੁਛ ਨਹੀਂ ਲਿਆ, ਕੱਲੀ ਖੀਰ ਲਈ ਨੇ, ਕੱਲੀ ਖੀਰ ਖਾਂਦੇ ਨੇ। ਅਗਲਾ ਪਲੇਟ ਨਹੀਂ ਆਂਦੀ, ਬਾਅਦ ਚ ਲਿਆਂਦੀ ਸ਼ਾਇਦ। ਤੇ ਚਲੋ ਮਿੱਤਰੋ, ਮਿਲਦੇ ਆ ਅੱਗੇ। ਲੋ ਮਿੱਤਰੋ, ਤੇ ਗੁਰਦੁਆਰਾ ਸਾਹਿਬ ਆ ਗਏ ਤੇ ਬਸ ਪਹੁੰਚਣ ਵਾਲੇ ਆ। ਪਿੱਛੇ ਯਾਰ ਤਾਂ ਦੁੱਧ ਕਾਫੀ ਬਦਾਮਾਂ ਵਾਲਾ ਘੈਂਟ ਸੀਗਾ, ਹੋਰ ਵੀ ਕਾਫੀ ਲੱਗੇ ਹੋਏ ਆ ਤੇ ਬਾਕੀ ਘੈਂਟ ਸੀਗਾ, ਸਾਰੇ ਘੈਂਟ ਆ। ਦੁੱਧ ਬਹੁਤ ਪੀਤਾ ਹੈ ਨਾ ਅੱਜ ਤੇ ਵਲੌਗ ਪਰ ਨਹੀਂ ਬਣਿਆ। ਤੇ ਕਰੋ ਮੁੰਡੇ ਚੱਕ, ਐਨਰਜੀ ਫੁੱਲ ਆ ਮੁੰਡਿਆਂ 'ਚ। ਦੋ ਮੁੰਡੇ ਅੱਗੇ ਚਲੇ ਗਏ ਆ ਤੇ ਦਿਖਦਾ ਹੀ ਨਹੀਂ ਪਿਆ ਕਿੱਥੇ ਚੱਲ ਗਏ। ਅਸੀਂ ਪਿੱਛੇ ਰੁਕੇ ਸੀ ਤੇ ਉਹ ਅੱਗੇ ਚੱਲ ਗਏ। ਚਲੋ ਮਿੱਤਰੋ, ਮਿਲਦੇ ਹਾਂ ਅੱਗੇ ਤੇ ਦਿਖਾਉਣੇ ਅੱਗੇ ਗੁਰਦੁਆਰਾ ਸਾਹਿਬ। ਮਿੱਤਰੋ, ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਮਿਲਦੇ ਹਾਂ ਮਿਲਦੇ ਨੇ ਗੁਰਦੁਆਰਾ ਸਾਹਿਬ। ਕਾਫੀ ਘੈਂਟ ਚੀਜ਼ ਹੈ, ਤਿਆਰੀ ਬਹੁਤ ਵਧੀਆ ਕੀਤੀ ਹੋਈ ਹੈ। ਤੇ ਚਲੋ ਮਿੱਤਰੋ, ਤੇ ਕਰ ਲਈਏ ਦਰਸ਼ਨ ਤੇ ਮੱਥਾ ਟੇਕ ਕੇ ਤੇ ਫਿਰ ਬਾਹਰ ਮਿਲਦੇ ਹਾਂ ਅੱਗੇ ਤੇ ਜੋੜੇ ਜਮ੍ਹਾਂ ਕਰਾ ਲਈਏ। ਤੇ ਚਲੋ ਮਿਲਦੇ ਹਾਂ ਅੱਗੇ ਜੋੜੇ ਜਮ੍ਹਾਂ ਕਰਾ ਕੇ।
ਆਓ ਜੀ, ਖੂਨਦਾਨ ਕਰ ਲਓ ਜੀ, ਖੂਨਦਾਨ।
ਲੋ ਪਹੁੰਚ ਗਿਆ ਗੁਰਦੁਆਰਾ ਸਾਹਿਬ ਤੇ ਮਿੱਤਰੋ, ਦਰਸ਼ਨ ਕਰਾ ਦਰਸ਼ਨ ਮੇਲੇ ਕਰਕੇ ਤੇ ਮਿਲਦੇ ਹਾਂ ਤੇ ਮੱਥਾ ਟੇਕ ਕੇ ਤੇ ਫਿਰ ਆਉਂਦੇ ਹਾਂ ਮਿੱਤਰੋ। ਤੇ ਚਲੋ ਮਿੱਤਰੋ, ਮਿਲਦੇ ਹਾਂ ਅੱਗੇ। ਲੋ ਮਿੱਤਰੋ, ਤੇ ਆਪਾਂ ਮੱਥਾ ਟੇਕ ਕੇ ਤੇ ਬਾਹਰ ਆ ਗਏ ਸੀ ਤੇ ਕਰੋ ਚੈੱਕ।
ਬਹੁਤ ਵਧੀਆ ਲੱਗਦਾ, ਬਹੁਤ ਸਕੂਨ ਜਿਹਾ ਮਿਲ ਗਿਆ ਅੰਦਰ ਜਾ ਕੇ ਐਨ ਲੱਗਦਾ। ਚਲੋ ਮੁੰਡੇ ਆਪਣੇ ਸਾਰੇ ਆ ਮੱਥਾ ਟੇਕ ਕੇ, ਦੋ ਪਿੱਛੇ ਰਹਿ ਗਏ ਸੀ, ਉਹ ਵੀ ਆ ਗਏ। ਤੇ ਚਲੋ ਚੱਲਦੇ ਅੱਗੇ ਸਰੋਵਰ ਵੱਲ। ਤੇ ਬਾਕੀ ਵਧੀਆ ਸਮਾਂ, ਸਾਰਾ ਮੱਥਾ ਟੇਕ ਲਿਆ, ਵਧੀਆ ਦਰਸ਼ਨ ਮਿਲੇ ਤੇ ਆਵਾਜ਼ ਵੀ ਘੈਂਟ ਜਾਣ ਲੱਗ ਗਈ। ਤੇ ਚਲੋ ਮਿੱਤਰੋ ਚੱਲਦੇ ਹਾਂ ਅੱਗੇ। ਚਲੋ ਸਰੋਵਰ ਚ। ਲੋ ਜੀ ਮਿੱਤਰੋ,
ਕੰਮ ਔਖਾ ਨਾ, ਉੱਥੋਂ ਲੈਣ ਲੱਗੀ ਹੈ ਨਾ, ਬੜਾ ਕੰਮ ਔਖਾ ਹੈ।
ਮੁੰਡੇ ਕਿਵੇਂ ਹੋ ਗਿਆ ਦਰਸ਼ਨ?
ਵਧੀਆ ਵਧੀਆ ਜੀ, ਵਧੀਆ।
ਵਧੀਆ ਹੋਏ। ਸੋ ਦਰਸ਼ਨ ਕਿਵੇਂ ਹੋਏ?
ਬਹੁਤ ਅੱਛੇ ਹੋਏ।
ਦਸ ਲੱਗ ਗਈ ਓਏ। ਦਰਸ਼ਨ ਕਿਵੇਂ ਹੋਏ?
ਵਧੀਆ।
ਕਿਵੇਂ ਹੋਏ?
ਇਸ਼ਨਾਨ ਕਰੂੰ ਹੁਣ ਬਸ ਠੰਡੇ ਪਾਣੀ ਚ।
ਪੰਜ ਇਸ਼ਨਾਨੇ ਕਰ ਲੈ ਯਾਰ। ਤੇ ਚਲੋ ਮਿੱਤਰੋ ਮਿਲਦੇ ਹਾਂ ਅੱਗੇ।
ਨੂੰ ਨਹੀਂ ਵੱਲ ਨਿਕਾ ਜੀ ਕਰ।
ਚਲੋ ਮਿੱਤਰੋ, ਤੇ ਆਪਾਂ ਆ ਗਏ ਸੀ ਮੱਥਾ ਟੇਕ ਕੇ ਗੁਰਦੁਆਰੇ ਤੋਂ ਤੇ ਵਧੀਆ ਦਰਸ਼ਨ ਮਿਲੇ ਹੋਏ। ਤੇ ਬਾਕੀ ਮੁੰਡੇ ਵੀ ਆ ਗਏ ਤੇ ਕਈ ਸੌਂ ਵੀ ਗਏ। ਆ ਵੀ ਸੌਂ ਗਿਆ, ਇਹ ਵੀ ਸੌਂ ਗਿਆ ਤੇ ਇੱਧਰ ਵੀ। ਤੇ ਬਾਹਰ ਦੇਖੋ ਯਾਰ, ਮੀਂਹ ਆਉਣ ਲੱਗ ਗਿਆ। ਕਰਿਓ ਚੈੱਕ, ਗਿੱਲੀਆਂ ਹੋ ਗਈ ਸੀਟ, ਗਿੱਲੀ ਹੋਈ ਪਈ ਆ ਵੇਖੋ। ਤੇ ਆਈ ਜਾਂਦਾ ਹਲੇ, ਪਤਾ ਨਹੀਂ ਕਿੰਨਾ ਕੁ ਆਊਗਾ। ਤੇ ਇਹ ਵਲੌਗ ਕਰਦੇ ਆ ਆਪਾਂ ਇੱਥੇ ਹੀ ਐਂਡ, ਤੇ ਮਿਲਦੇ ਆ ਅਗਲੇ ਵਲੌਗ 'ਚ। ਤੇ ਹੁਣ ਲੱਗਿਆ ਸੌਣ ਤੇ ਟਾਈਮ ਹੋ ਗਿਆ ਛੇ ਦਾ ਹੋ ਗਿਆ ਨਾ ਸ਼ਾਇਦ, ਸੁਬਾਹ ਪੰਜ ਪਚਵੰਜਾ ਹੋ ਗਿਆ ਸੁਬਾਹ ਦੇ। ਤੇ ਚਲੋ ਮਿਲਦੇ ਆ ਅੱਗੇ ਨਵੇਂ ਵਲੌਗ 'ਚ। ਤੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਇਹ ਵਲੌਗ ਸ਼ਾਇਦ ਛੋਟਾ ਹੋਊਗਾ, ਪਰ ਦੇਖਿਓ ਛੋਟਾ ਤਾਂ ਕੀ ਹੋਣਾ। ਤੇ ਕੋਈ ਨਾ, ਮਿਲਦੇ ਆ ਅਗਲੇ ਵਲੌਗ 'ਚ।